ਹੈਗੀ।
ਕਿਹੜੀ ਡਾਇਰੈਕਸ਼ਨ?
Supreme court
supreme court ਦਾ ਆਰਡਰ, ਸੁਪਰੀਮ ਕੋਰਟ ਦਾ ਆਰਡਰ ਆਰਡਰ ਹੀ ਨਹੀਂ, ਉਹ ਮੰਨਣਯੋਗ ਹੀ ਨਹੀਂ।
ਹੁਣ ਦੇਖੋ, ਹਵਾ 'ਚ
ਉਹ ਤਾਂ ਤੁਸੀਂ ਯਾਰ, ਮੈਂ ਕਹਿੰਦਾ ਇਹ ਹਵਾ 'ਚ ਹੈ, ਇਹ ਹਵਾ 'ਚ ਹੈ। ਜੇ ਅਸੀਂ ਗੱਲ ਕਰਦੇ ਤਾਂ ਹਵਾ 'ਚ ਹੈ।
ਤੁਸੀਂ ਦੇਖੋ, ਤੁਸੀਂ ਆਪਾਂ ਮਸਲੇ ਤੇ ਆਪਾਂ ਮਸਲਿਆਂ ਦੀ ਗੱਲ ਕਰ ਰਹੇ ਹਾਂ।
ਦੋ ਮਸਲੇ ਨੇ, ਦੋ ਮਸਲੇ ਨੇ। ਦੋ ਮਸਲੇ ਨੇ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦਾ ਫੈਸਲਾ ਸਰਕਾਰ ਨੇ ਲਾਗੂ ਨਹੀਂ ਕੀਤਾ, ਠੀਕ ਹੈ? ਇਹ ਕਿਹਾ ਨੈਸ਼ਨਲ ਗ੍ਰੀਨ
ਕਿਹੜੇ ਵਾਲਾ ਫੈਸਲਾ? ਕਿਹੜਾ ਫੈਸਲਾ? ਹੁਣ ਪਾਰਟਿਕੂਲਰ ਹੋ ਜਾਈਏ। ਦੱਸੋ, ਨੰਬਰ ਦੱਸੋ ਮੈਨੂੰ ਫੈਸਲੇ ਦਾ, ਦੱਸੋ ਕਿਹੜਾ ਨੰਬਰ ਹੈ?
ਐ ਕਰ।
ਤੁਸੀਂ ਜ਼ਿਆਦਾ ਤੁਸੀਂ ਕਹਿ ਰਹੇ ਹੋ ਗਿਆਨੀ ਹੋ, ਤੁਸੀਂ ਦੱਸੋ।
ਮੈਂ ਸਾਰਾ ਕੁਝ ਮੈਂ ਹੁਣ ਇੰਨੇ ਚਿਰ ਕਢਾ ਦੂੰਗਾ। ਬੋਰਡ ਨੂੰ ਫੋਨ ਕਰਕੇ ਕਹੀਂ ਕਿ ਮੈਨੂੰ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਫੈਸਲੇ ਦੀ ਕਾਪੀ ਭੇਜ। ਉਹ ਜਿਹੜਾ ਭਗਵੰਤ ਮਾਨ ਰੋਜ਼ ਰੌਲਾ ਪਾਉਂਦਾ ਆ, 12ਵਾਂ ਕਲੌਜ਼ ਆ, 12ਵਾਂ ਕਲੌਜ਼ ਆ ਜਿਹੜਾ ਇਹ ਕਹਿੰਦਾ ਹੈ ਕਿ ਸਰਕਾਰ ਪ੍ਰਬੰਧ ਕਰੇਗੀ, ਉਹ 12ਵਾਂ ਕਲੌਜ਼ ਆ ਉਹਦਾ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦਾ ਫੈਸਲੇ ਦਾ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਬੜਾ ਕਲੀਅਰ ਕੱਟ ਕਿਹਾ ਹੈ ਕਿ ਪਰ ਇਨਸੀਡੈਂਟ ਅਗਰ ਕੋਈ ਛੋਟਾ ਕਿਸਾਨ ਅੱਗ ਲਾਉਂਦਾ ਹੈ ਤਾਂ ਉਹਨੂੰ 2500 ਰੁਪਈਆ ਜੁਰਮਾਨਾ ਕੀਤਾ ਜਾ ਸਕਦਾ ਹੈ, ਬਟ ਨਾਲ ਇਹ ਆ ਕਿ ਉਹਨੂੰ ਸਪੋਰਟ ਦਿੱਤੀ ਹੋਵੇ।
ਹਾਂ, ਸਪੋਰਟ ਮੈਂ ਦੱਸਾਂ ਹੁਣ ਕੀ ਕੀ ਦੇ ਰਹੇ ਆ?
ਮੈਂ ਪੁੱਛੂੰਗਾ, ਇਹੀ ਗੱਲਾਂ ਕਰਨ ਇੱਥੇ ਇਕੱਠੇ ਹੋਏ ਆ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਕਿਹਾ ਜੇ ਇਹਦੋਂ ਉੱਪਰਲਾ ਕਿਸਾਨ ਹੈ ਕੋਈ ਤਾਂ ਉਹਨੂੰ 5 ਰੁਪਏ, 5000 ਰੁਪਏ ਪਰ ਇਨਸੀਡੈਂਟ ਜੁਰਮਾਨਾ ਕੀਤਾ ਜਾ ਸਕਦਾ, ਪਰ ਉਹਨੂੰ ਆਹ ਸਪੋਰਟ ਦਿੱਤੀ ਹੋਵੇ। 15,000 ਰੁਪਈਆ ਜੁਰਮਾਨਾ ਕੀਤਾ ਜਾ ਸਕਦਾ, ਪਰ ਉਹਨੂੰ ਆਹ ਸਪੋਰਟ ਦਿੱਤੀ ਹੋਵੇ।
ਅੱਛਾ।
ਇਹ ਕਿਹਾ ਹੈ, ਇਹ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦਾ ਫੈਸਲਾ ਹੈ।
ਠੀਕ ਹੈ।
ਜਦੋਂ ਤੁਹਾਡੀ ਕਲਮ ਸਾਡੇ ਤੇ ਚੱਲਣੀ ਹੈ ਨਾ, ਉਦੋਂ ਐਵੇਂ ਚੱਲਣੀ ਹੈ ਕਿ ਆ ਦੇਖੋ ਜੀ, ਪਰ ਇਨਸੀਡੈਂਟ 2500, 2500 ਜੁਰਮਾਨਾ ਲਾਤਾ, ਪਰ ਇਨਸੀਡੈਂਟ 5000, ਇਹਨੇ ਇੰਨੇ ਤੋਂ ਵੱਧ ਸਾੜਿਆ, ਇਹਨੂੰ ਇੰਨੇ ਦਾ ਜੁਰਮਾਨਾ ਲਾਤਾ, ਆ ਇਹਤੋਂ ਵੱਧ ਜ਼ਮੀਨ ਤੇ ਇਹਨੇ ਅੱਗ ਲਾਈ ਹੈ, ਇਸ ਕਰਕੇ ਇਹਨੂੰ 15,000 ਰੁਪਈਆ ਜੁਰਮਾਨਾ ਲਾਤਾ। ਇਹ ਤੁਹਾਡੀ ਕਲਮ ਨੇ ਕਹਿਣਾ ਹੈ, ਪਰ ਤੁਹਾਡੀ ਕਲਮ ਨੇ ਇਹ ਕਿਉਂ ਨਹੀਂ ਕਿਹਾ ਕਿ ਕਿਸਾਨ ਨੂੰ ਦੇਣਾ ਹੈ? ਕਿੰਨੇ ਕਿਸਾਨਾਂ ਨੂੰ ਦਿੱਤਾ ਹੈ ਜੀ ਤੁਸੀਂ? ਐਤਕੀ ਪਤਾ ਕੀ ਸ਼ਰਤ ਸੀ ਤੁਹਾਡੀ? ਐਤਕੀ ਸ਼ਰਤ ਇਹ ਸੀ ਕਿ ਆਹ ਜਿਹੜੇ ਸੰਦ ਦੇਣੇ ਆ ਨਾ ਕਿਸਾਨਾਂ ਨੂੰ, ਇਹ ਉਹਨਾਂ ਕਿਸਾਨਾਂ ਨੂੰ ਸੰਦ ਮਿਲਣਗੇ ਜਿਨ੍ਹਾਂ ਦਾ 15 ਲੱਖ ਦਾ ਟਰਨਓਵਰ ਚੱਲਦੀ ਹੋਏਗੀ। ਉਹ ਜੇ ਆ 2 ਕਿੱਲਿਆਂ ਵਾਲਾ 15 ਲੱਖ ਦੀ ਟਰਨਓਵਰ ਚਲਾਉਣ ਜੋਗਰਾ ਹੋਵੇ, ਜੇ 15 ਲੱਖ ਦੀ ਟਰਨਓਵਰ ਚਲਾਉਣ ਜੋਗਰਾ, ਤਾਂ ਫਿਰ ਤਾਂ ਲੋੜ ਹੀ ਨਹੀਂ ਡੀਸੀ ਸਾਹਿਬ। ਫਿਰ ਇਹਨੂੰ ਕੀ ਲੋੜ ਹੈ?
ਦੇ ਲਾਂ, ਹੁਣ ਮੈਂ ਜਵਾਬ ਦੇ ਹੈ ਨਾ?
ਹਾਂ, ਦੇ ਲਓ। ਹਾਂ।
ਜਿੱਥੇ ਤੱਕ ਦੇਖੋ, ਹੁਣ ਪਹਿਲੀ ਤਾਂ ਗੱਲ ਦੇਖੋ, ਪਰਾਲੀ ਦੀ ਸਾੜਨ ਦੀ ਜਿਹੜੀ ਗੱਲ ਹੈ ਨਾ, ਇਹ ਸਿਰਫ ਤੁਹਾਡੀ ਜ਼ਿੰਮੇਵਾਰੀ, ਸਾਡੀ ਵੀ ਜ਼ਿੰਮੇਵਾਰੀ, ਤਾਂ ਹੀ ਅਸੀਂ ਖੜੇ ਹਾਂ, ਪਹਿਲੀ ਨੰਬਰ 1। ਤੇ ਤੁਸੀਂ ਇਹ ਨਾ ਸੋਚੋ ਕਿ ਇਹ ਜਿਹੜਾ ਮਸਲਾ ਵਾ, ਇਹ ਸਿਰਫ ਤੁਹਾਨੂੰ ਅਫੈਕਟ ਕਰ ਰਿਹਾ, ਸਾਨੂੰ ਵੀ ਅਫੈਕਟ ਕਰਦਾ ਹੈ, ਤਾਂ ਹੀ ਅਸੀਂ ਖੜੇ ਹਾਂ। ਨਹੀਂ ਤਾਂ ਮੈਂ ਵੀ ਆਰਾਮ ਨਾਲ ਦੀਵਾਲੀ ਦੀ ਆਪਣੀ ਵਕੇਸ਼ਨ ਮਨਾ ਸਕਦਾ ਸੀਗਾ। ਅੱਜ ਅਸੀਂ ਖੜੇ ਹਾਂ ਨਾ ਨਾਲ, ਤੇ ਇਹ ਨਾ ਸੋਚੋ ਕਿ ਇਹ ਸਿਰਫ ਤੁਹਾਨੂੰ ਅਫੈਕਟ ਕਰ ਰਹੀ ਹੈ, ਸਾਨੂੰ ਵੀ ਅਫੈਕਟ ਕਰਦੀ ਹੈ। ਸਾਡਾ ਵੀ ਜੀ ਖਰਾਬ ਹੁੰਦਾ ਹੈ, ਸਰਕਾਰ ਦਾ ਵੀ ਖਰਾਬ ਹੁੰਦਾ ਹੈ, ਬਾਕੀ ਜਿਹੜੇ ਹੋਰ ਸ਼ਹਿਰਾਂ 'ਚ ਬੰਦੇ ਵਸਦੇ ਨੇ ਉਹਨਾਂ ਦਾ ਵੀ ਖਰਾਬ ਹੁੰਦਾ ਹੈ, ਪਿੰਡਾਂ ਦਾ ਹੀ ਹੁੰਦਾ ਹੈ। ਤਾਂ ਇੱਥੇ ਅੱਗ ਲਾਉਂਦੇ ਹੋ, ਇਹ ਧੂੰਆਂ ਕਿੱਥੇ ਜਾਂਦਾ? ਆਪਣੇ ਘਰਾਂ 'ਚ ਵੜਦਾ ਹੈ। ਠੀਕ ਹੈ, ਨੰਬਰ 1। ਨੰਬਰ 2, ਜਿਹੜੀ ਤੁਸੀਂ ਐਨਜੀਟੀ ਦੀ ਕਹਿ ਰਹੇ ਹੋ ਜੀ, ਡਾਇਰੈਕਸ਼ਨਸ ਹੈਗੀਆਂ ਜਿਹੜੀ ਸਪੈਸੀਫਿਕ ਸਰਕਾਰ ਦੀਆਂ ਹੈਗੀਆਂ। ਦੇਖੋ, ਤੁਸੀਂ ਸੰਘਰਸ਼ ਕਰਦੇ ਹੋ, ਸਾਡੇ ਕੋਲ ਵੀ ਆਉਂਦੇ ਹੋ, ਸਾਡੇ ਨਾਲ ਰਾਬਤਾ ਵੀ ਕਾਇਮ ਕਰਦੇ ਹੋ, ਬਾਰ-ਬਾਰ ਸਾਡੇ ਕੋਲ ਆਉਂਦੇ ਹੋ, ਅਸੀਂ ਤੁਹਾਡੀ ਆਵਾਜ਼ ਅੱਗੇ ਨੂੰ ਲੈ ਕੇ ਜਾਂਦੇ, ਇਹ ਸਾਡਾ ਕੰਮ ਹੈ।
ਜੋ ਸਰਕਾਰ ਸੋਚ ਸਕਦੀ ਹੈ, ਕਰ ਸਕਦੀ ਹੈ, ਸਰਕਾਰ ਨੂੰ ਟਾਈਮ ਲੱਗਦਾ ਹੈ, ਸਰਕਾਰ ਕਰਦੀ ਹੈ। ਤੇ ਹੁਣ ਮੈਨੂੰ ਕੰਪਲੀਟ ਕਰਨ ਦਿਓ, ਮੈਂ ਤੁਹਾਡੇ ਸੇ ਮੈਂ ਬੋਲਿਆ ਨਹੀਂ। ਨਾ, ਨਾ।
ਆ ਗਈ ਜੀ, ਚਲੋ ਕਰੋ, ਕਰੋ, ਕਰੋ,
ਮੈਨੂੰ ਕੰਪਲੀਟ ਕਰਨ ਦਿਓ, ਠੀਕ ਹੈ? ਇਸ ਵੇਲੇ ਸਰਕਾਰ ਨੇ ਨਾ ਬਹੁਤੀ ਇਨ ਸਿਟੂ ਮੈਨੇਜਮੈਂਟ ਵਾਸਤੇ ਕਿੰਨੀਆਂ ਮਸ਼ੀਨਾਂ ਪਿੰਡਾਂ ਦੇ ਵਿੱਚ ਦਿੱਤੀਆਂ ਹੋਈਆਂ ਹੈਗੀਆਂ, ਠੀਕ ਹੈ? ਸਾਰਿਆਂ ਨੂੰ ਸਪੈਸ਼ਲ ਜ਼ਿਲ੍ਹਾ ਪ੍ਰਸ਼ਾਸਨ ਨੇ ਇਹ ਕਿਹਾ ਹੈ ਕਿ 5 ਕਿੱਲੇ ਤੋਂ ਥੱਲੇ ਜਿਹੜਾ ਵੀ ਛੋਟਾ ਕਿਸਾਨ ਆ, ਜਿਹੜੀ ਦੀ ਗੱਲ ਤੁਸੀਂ ਕਹਿ ਰਹੇ ਹੋ, 2 ਕਿੱਲੇ ਵਾਲਾ ਕਿਸਾਨ ਹੈ, ਇਹ ਉੱਥੇ ਜਾ ਕੇ ਆਪਣੀ ਸੰਦ ਲੈ ਸਕਦਾ ਸੀਗਾ, ਇਨ ਸਿਟੂ ਮੈਨੇਜ ਕਰ ਸਕਦੇ।
ਕਿੱਥੇ ਲੈ ਸਕਦਾ ਸੀ?
ਜਿਹੜੀ ਕੋਆਪਰੇਟਿਵ ਸੁਸਾਇਟੀ ਨਾਲ ਉਹ ਲਿੰਕਡ ਹੈ।
ਦਵਾਓ।
ਜਿਹੜੇ
ਆਹ ਕੋਆਪਰੇਟਿਵ ਸੁਸਾਇਟੀ ਗੋਲੇ ਵਾਲਾ ਦਵਾਓ।
ਇੱਕ ਮਿੰਟ, ਮੈਨੂੰ ਗੱਲ ਕਰਨ ਹੁਣ।
ਆਹ ਦਵਾਓ ਸਾਨੂੰ ਗੋਲੇ ਵਾਲਾ ਕੋਆਪਰੇਟਿਵ ਸੁਸਾਇਟੀ ਚੱਕੋ ਜ਼ਿੰਮੇਵਾਰੀ ਕੋਈ ਸਾਡੀ।
ਇੱਕ ਮਿੰਟ, ਬਾਬਾ ਜੀ, ਗੱਲ ਕਰਨ ਅਸੀਂ ਕਰਦੇ ਆ ਨਾ ਗੱਲ, ਗੱਲ।
ਮਿਲਦਾ ਹੀ ਨਹੀਂ ਜੀ ਸੰਦ ਸਾਨੂੰ।
ਸੁਣ ਨਹੀਂ ਰਹੇ।
ਸਾਨੂੰ ਛੋਟੇ ਜ਼ਿਮੀਂਦਾਰਾਂ ਨੂੰ ਮਿਲਦੇ ਹੀ ਨਹੀਂ ਜੀ।
ਚੁੱਪ ਕਰ ਜਾਓ, ਚੁੱਪ ਕਰ ਜਾਓ।
ਹੁਣ ਇਸ ਗੱਲ ਤੇ ਆਉਂਦੇ ਨਾ, ਦੇਖੋ, ਤੁਸੀਂ ਮਸਲੇ ਨਹੀਂ ਕਰਦੇ ਡਿਸਕਸ। ਆਪਾਂ ਇਹ ਕਹਿ ਰਹੇ ਕਿ ਆਪਾਂ ਇਹ ਉਪਰਾਲੇ ਤੁਹਾਡੇ ਵਾਸਤੇ ਕਰ ਰਹੇ ਨੇ, ਠੀਕ ਹੈ? ਹੁਣ ਜ਼ਮੀਨੀ ਲੈਵਲ ਤੇ ਜੇਕਰ ਕਿਤੇ ਇਸ਼ੂ ਆ ਰਿਹਾ ਹੈ ਕਿ ਕੋਈ ਕੋਆਪਰੇਟਿਵ ਸੁਸਾਇਟੀ ਵਾਲੇ, ਕੋਈ ਵੱਡਾ ਕਿਸਾਨ ਨਹੀਂ ਦੇ ਰਿਹਾ, ਛੋਟੇ ਕਿਸਾਨ ਦੀ ਹੈਲਪ ਨਹੀਂ ਕਰ ਰਿਹਾ, ਇਸੇ ਕਰਕੇ ਸਾਡੇ ਜਿਹੜੇ ਨੋਡਲ ਅਫਸਰ ਨੇ, ਕਲਸਟਰ ਅਫਸਰ ਨੇ, ਐਸਡੀਐਮ ਸਾਹਿਬਾਨ ਨੇ, ਉਹ ਤੁਹਾਡੇ ਵਾਸਤੇ ਬੈਠੇ ਨੇ। ਇਹ ਕੋਈ ਬਲੇਮ ਗੇਮ ਨਹੀਂ ਚੱਲ ਰਿਹਾ ਕਿ ਤੁਸੀਂ ਅੱਗ ਲਾਈ ਹੈ ਤੇ ਤੁਸੀਂ ਜ਼ਿਆਦਾ ਮਾੜੇ ਹੋ, ਮੈਂ ਬਹੁਤ ਵਧੀਆ। ਜੇਕਰ ਮੇਰੇ ਏਰੀਆ
ਬਈ ਇੰਨੇ ਅਫਸਰਾਂ ਨੂੰ ਤਾਂ ਕੋਈ ਪੜ੍ਹਿਆ ਲਿਖਿਆ ਹੀ ਜਾਣਦਾ ਹੁੰਦਾ ਜੀ।
ਪਲੀਜ਼ ਤੁਸੀਂ ਨਾ ਬੋਲਿਓ ਹੁਣ।
ਜੇਕਰ ਮੇਰੇ ਏਰੀਆ 'ਚ, ਜਿੱਥੇ ਮੇਰੀ ਜੁਰਿਸਡਿਕਸ਼ਨ ਹੈ, ਉੱਥੇ ਅੱਗ ਲੱਗ ਰਹੀ ਹੈ, ਤਾਂ ਮੈਂ ਵੀ ਉਨਾ ਹੀ ਰਿਸਪੌਂਸਿਬਲ ਹਾਂ। ਮੇਰੇ ਤੇ ਵੀ ਉਹੀ ਇਲਜ਼ਾਮ ਚੜਨ ਲੱਗੂਗਾ ਕਿ ਦੇਖੋ ਤੁਹਾਡੇ ਏਰੀਆ 'ਚ ਅੱਗ ਲੱਗ ਰਹੀ ਹੈ, ਕੀ ਤੁਸੀਂ ਕਿਸਾਨਾਂ ਦੀ ਸੇਵਾ ਨਹੀਂ ਕਰਦੇ ਹੋ, ਹੈਲਪ ਨਹੀਂ ਕਰਦੇ ਹੋ? ਤਾਂ ਹੁਣ ਉਸ ਤੇ ਮੈਨੂੰ ਮੈਂ ਗੱਲ ਤੇ ਇੱਥੇ ਮੈਂ ਕੋਈ, ਦੇਖੋ, ਬਹਿਸ ਨੂੰ ਨਹੀਂ ਆਇਆ, ਆਪਾਂ ਇੱਕ ਗੱਲਬਾਤ, ਸਿੰਪਲ ਵਿਚਾਰ ਆਪਾਂ ਸਾਂਝੇ ਕਰਨ ਆਏ ਹਾਂ।
ਤੁਸੀਂ ਕਰ ਲਈ ਗੱਲ, ਉਹਦੀ ਕੰਪਲੀਟ ਕਰ ਲਓ। ਕਰ ਲਓ, ਕਰ ਲਓ, ਕੰਪਲੀਟ ਕਰ ਲਓ।
ਤੇ ਜਿੱਥੇ ਤੱਕ ਉਹ ਗੱਲ ਹੈ ਕਿ ਜ਼ਮੀਨੀ ਲੈਵਲ ਤੇ ਨਹੀਂ ਇੰਪਲੀਮੈਂਟ ਹੋ ਰਿਹਾ, ਜਾਂ ਕੁਝ ਪਿੰਡ ਇਹੋ ਜਿਹੇ ਹੋ ਸਕਦੇ ਆ ਜਿੱਥੇ ਕੋਆਪਰੇਟਿਵ ਸੁਸਾਇਟੀ ਕਿਸੇ ਹੋਰ ਪਿੰਡ ਦੀ ਲੱਗਦੀ ਹੋਵੇ, ਇਹ ਵੀ ਹੋ ਸਕਦਾ ਹੈ ਕਿ ਕੁਝ ਦੂਜੇ, ਇਹ ਇੱਧਰ ਹੈਗੀ ਆਪਣੀ ਕੋਆਪਰੇਟਿਵ ਸੁਸਾਇਟੀ?
ਚਾਰਾਂ ਪੰਜਾਂ ਪਿੰਡਾਂ ਨੂੰ ਇੱਕ ਲੱਗਦੀ ਹੈ।
ਇਸ ਵਾਰ
ਰੂਟਾਵੇਟਰ ਤੋਂ ਬਿਨਾਂ ਸਾਡੇ ਤਾਂ ਕੋਈ ਹੈ ਨਹੀਂ ਜੀ ਸੋਸਾਇਟੀ, ਜਿੱਥੇ ਸਾਧਨ ਵਾਲਾ ਸੋਸਾਇਟੀ।
ਇਕੱਠੇ ਹੋ ਕੇ ਆਪਣੀ ਕੋਆਪਰੇਟਿਵ ਸੁਸਾਇਟੀ ਬਣਾਉਣਾ ਚਾਹੁੰਦੇ ਕਿ ਆਪਣੀ ਸੰਦ ਲੋਕਲ ਹੋਵੇ, ਠੀਕ ਹੈ, ਆਪਣੇ ਸਾਰੇ ਐਗਰੀਕਲਚਰ ਇੰਪਲੀਮੈਂਟ ਲੋਕਲ ਹੋਣ, ਉਹਦੇ ਵਾਸਤੇ ਅਸੀਂ ਨਵੀਂ ਕੋਆਪਰੇਟਿਵ ਸੁਸਾਇਟੀ ਨੈਕਸਟ ਸੀਜ਼ਨ ਵਾਸਤੇ ਤੁਹਾਡੀ ਆਲਰੇਡੀ ਬਣਵਾ ਦਿਆਂਗੇ। ਸੋ ਆਪਾਂ ਦੇਖੋ ਮਲਟੀਪਲ ਚੀਜ਼ਾਂ ਕਰ ਰਹੇ ਨੇ, ਬਾਹਰੋਂ ਗੱਲ ਕਰਨੀਆਂ ਬਹੁਤ ਸੌਖੀਆਂ ਹੁੰਦੀਆਂ ਨੇ ਕਿ ਜੀ ਆਹ ਨਹੀਂ ਹੋਇਆ, ਐ ਨਹੀਂ ਹੋਇਆ, ਲੇਕਿਨ ਆਪਾਂ ਪੋਜ਼ਿਟਿਵ ਵੱਲ ਨੂੰ ਤੁਰੀਏ।
ਨਹੀਂ, ਨਹੀਂ, ਫਿਰ ਡੀ ਸਾਹਿਬ, ਇੱਕ ਮਿੰਟ ਡੀ ਸਾਹਿਬ, ਹੁਣ ਤੁਸੀਂ ਕਰ ਲਈਆਂ, ਪਰ ਤੁਸੀਂ ਜਿਹੜੀਆਂ ਗੱਲਾਂ ਕਹਿਣੀਆਂ ਸੀ ਮੈਨੂੰ ਕਹਿ ਲਈਆਂ।
ਹੈ ਨਾ? ਨਹੀਂ, ਨਹੀਂ, ਗੱਲ ਕੰਪਲੀਟ ਨਹੀਂ
ਤੁਸੀਂ ਜਿਹੜੀਆਂ ਕਹਿਣ, ਇੱਕ ਮਿੰਟ, ਤੁਸੀਂ ਜਿਹੜੀਆਂ ਕਹਿਣੀਆਂ ਸੀ ਕਹਿ ਲਈਆਂ ਸਰ, ਮੈਨੂੰ ਗੱਲ ਕਰਨ ਦਿਓ ਹੁਣ।
ਚਲੋ।
ਹੁਣ ਮੈਨੂੰ ਇਹ ਗੱਲ ਕਰ ਲੈਣ ਦਿਓ।
ਹਾਂ।
ਦੇਖੋ, ਤੁਸੀਂ ਇਹਦਾ ਮਤਲਬ ਤੁਹਾਡੀਆਂ ਗੱਲਾਂ ਬਾਤਾਂ ਸਾਰੀਆਂ ਨੇ ਕਿ ਨਾ ਤਾਂ ਸਾਨੂੰ ਕੋਆਪਰੇਟਿਵ ਸੁਸਾਇਟੀ ਤੋਂ ਸੰਦ ਮਿਲਿਆ।
ਹਾਂ।
ਠੀਕ ਹੈ।
ਇਹ ਮੈਂ ਨੋਟ ਕਰਾ ਲੈਣਾ, ਇਹ ਮੈਂ ਨੋਟ ਕਰਾ ਲੈਣਾ।
ਮੇਰੀ ਗੱਲ ਸੁਣੋ। ਛੱਡੋ, ਮੈਂ ਹੋਰ ਗੱਲ ਦੱਸਦਾ।
ਹੁਣ ਨੈਕਸਟ ਦੱਸੋ।
ਸੁਣੋ ਮੇਰੀ ਗੱਲ।
ਹਾਂ।
ਤੁਹਾਡਾ ਨੋਡਲ ਅਫਸਰ ਕੱਲ੍ਹ ਇੱਥੇ ਆਇਆ।
ਬਲਦੇਵ ਸਿੰਘ ਜਿਹੜਾ ਨਾਂ ਦੱਸਿਆ?
ਬਲਦੇਵ ਕੁਮਾਰ ਆ ਮੇਰਾ ਖਿਆਲ ਹੈ।
ਹਾਂ।
ਉਹਨੂੰ ਅਸੀਂ ਕਿਹਾ ਕਿ ਸਰ ਇੱਕ ਵਾਰੀ ਆਇਓ, ਕਿੱਥੇ ਹੋ ਤੁਸੀਂ, ਵਧੀਆ ਮੈਨੂੰ ਚੰਗਾ ਲੱਗਿਆ ਤੁਸੀਂ ਮੇਰੇ ਪਿੰਡ ਆਏ ਹੋ, ਆਪਾਂ ਚਾਹ ਪਾਣੀ ਪੀਂਦੇ ਆ, ਨਾਲੇ ਉਹਦਾ ਹੱਲ ਕਰਦੇ ਆ ਜਿਹੜਾ ਉਹ ਮੁੰਡੇ ਨੂੰ ਅੱਜ ਅੱਗ ਲਾਉਣੀ ਪੈਣੀ ਆ। ਮੈਂ ਕਿਹਾ।
ਪ੍ਰਧਾਨ ਜੀ, ਇੱਕ ਮੇਰੀ ਬੇਨਤੀ ਹੈ।
ਠਹਿਰ ਜਾ ਯਾਰ, ਤੇਰੀ ਬੇਨਤੀ ਬਾਅਦ ਚ ਸੁਣ ਲਾਂਗੇ।
ਤੇਰੀ ਬੇਨਤੀ ਸੁਣਨੀ ਆਇਆ।
15 ਦਿਨਾਂ ਪਿੱਛੋਂ ਮੈਂ ਘਰੇ ਆਇਆ, ਝੋਨਾ ਵੇਚਣ ਗਿਆ, ਸੁੱਕਾ ਝੋਨਾ।
ਇੱਕ ਮਿੰਟ, ਉਹੀ ਉਹੀ ਉਹੀ, ਆਪਾਂ ਚੱਲਦੇ ਹਾਂ। ਦੇਖੋ, ਵਧੀਆ ਗੱਲ ਆ, ਮੈਂ ਕਹਿੰਦਾ ਕੁਦਰਤ ਨੇ ਮਦਦ ਕੀਤੀ ਆਪਣੀ, ਆਪਣੇ ਨੂੰ ਮਾੜਾ ਨਾ ਕਹੋ। ਇਹ ਕੁਦਰਤੀ ਅੱਗ ਲੱਗਣੀ ਸੀ, ADC ਸਾਹਿਬ ਨੇ ਆਉਣਾ ਸੀ। ਹੁਣ ਆਪਾਂ ਇਹਨਾਂ ਨੂੰ ਮਤਲਬ ਉਹ ਵੀ ਵਿਖਾਵਾਂਗੇ ਜਿਹੜੇ ਜਿੱਥੋਂ ਆਪਾਂ ਹੁਣ ਆਏ ਆ। ਮੈਂ ਜਿਹੜੀ ਗੱਲ ਕਰਦਾ ਸੀਗਾ ਕਿ ਤੁਹਾਡੇ ਨੋਡਲ ਅਫਸਰ ਨੂੰ ਅਸੀਂ ਰਿਕੁਐਸਟ ਕੀਤੀ ਕਿ ਸਰ ਆਓ, ਇਹਦਾ ਹੱਲ ਲੱਭੀਏ ਕੀ ਹੈ। ਨੋਡਲ ਅਫਸਰ ਮੈਨੂੰ ਕਹਿੰਦਾ, ਪ੍ਰਧਾਨ ਜੀ ਦੀਵਾਲੀ ਆ, ਮੈਨੂੰ ਜਾਣ ਦਿਓ ਤੁਸੀਂ, ਮਤਲਬ ਪਲੀਜ਼ ਨਾ। ਮੈਂ ਕਿਹਾ ਵੀ ਨਹੀਂ, ਦੇਖੋ ਗੱਲ ਇਹ ਆ, ਉਹਨੂੰ ਅੱਗ ਲਾਉਣੀ ਹੈ, ਜਾਂ ਤਾਂ ਆ ਜਾਓ, ਨਹੀਂ ਫਿਰ ਉਹਦੀ ਅੱਗ ਲੱਗੂਗੀ। ਠੀਕ ਹੈ। ਤੁਹਾਡਾ ਨੋਡਲ ਅਫਸਰ ਕਹਿੰਦਾ ਜੀ ਪ੍ਰਧਾਨ ਜੀ ਜਿਵੇਂ ਨਿਬੜਦਾ ਨਿਬੇੜੋ ਸਿਆਪਾ ਪਰਾਂ। ਇੱਕ ਨਹੀਂ ਹੈ, ਸੈਂਕੜੇ ਨੇ। ਤੁਹਾਨੂੰ ਇਸ ਗੱਲ ਦਾ ਕਦੇ ਸ਼ਿਕਾਇਤ ਆਈ ਹੈ?
ਆਈ ਨਹੀਂ।
ਮੈਂ ਦੱਸਦਾ ਮੈਂ ਇਹੀ ਮੈਂ ਕਹਿਣੀ ਚਾਹ ਰੁਕੋ।
ਖੜੇ ਹਾਂ। ਤੁਹਾਡੇ ਕੋਲ ਆ ਗਏ ਤੁਸੀਂ, ਤੁਸੀਂ ਸਾਨੂੰ ਫੀਡਬੈਕ ਦੇ ਰਹੇ ਹੋ, ਇਹਦੇ ਨਾਲੋਂ ਵੱਡਾ ਫੀਡਬੈਕ ਹੋਰ ਕੀ ਹੋਊਗਾ?
ਰੁਕੋ। ਹੁਣ ਅਗਲੀ ਗੱਲ ਹੋਰ ਰੁਕਿਓ।
ਹੈ ਨਾ?
ਇੱਕ ਗੱਲ ਹੋਰ ਰੁਕਿਓ। ਅਸੀਂ ਗੱਲ ਕੀਤੀ ਮਸ਼ੀਨਾਂ ਵਾਲਿਆਂ ਨਾਲ ਕਿ ਤੁਸੀਂ ਵੀ ਕੀ ਗੱਲ ਹੈ, ਜਿਹੜੇ ਜਦੋਂ ਤੁਸੀਂ ਅਗਲੇ ਤੋਂ ਇੱਕ ਰੀਪਰ ਮਰਵਾ ਦਿੰਦੇ ਹੋ, ਬਾਅਦ ਦੇ ਵਿੱਚ ਤੁਸੀਂ ਉਹਨੂੰ ਚੱਕਦੇ ਨਹੀਂ। ਉਹ ਕਹਿੰਦੇ ਜੀ ਸਾਡੇ ਕੋਲੋਂ ਅੱਗੇ ਇੰਡਸਟਰੀ ਨਹੀਂ ਚੱਕ ਰਹੀ, ਕਰੀਏ ਕੀ, ਫੈਕਟਰੀ ਵਾਲੇ ਚੱਕਦੇ ਹੀ ਨਹੀਂ।
ਇਹ ਕੌਣ ਕਹਿ ਰਿਹਾ ਜੀ ਤੁਹਾਨੂੰ?
ਮਸ਼ੀਨਾਂ ਦੇ ਮਾਲਕ ਆ, ਜਿਨ੍ਹਾਂ ਨੇ ਠੇਕੇ ਲਏ ਨੇ।
ਬੇਲਰ ਵਾਲੇ, ਹੈ ਨਾ?
ਬੇਲਰ
ਵਾਲੇ ਜੀ।
ਜੇਕਰ ਇਹੋ ਜਿਹਾ ਬੇਲਰ ਕੋਈ ਤੁਹਾਡੇ ਕੋਲ ਹੈਗਾ, ਤੁਸੀਂ ਕਾਈਂਡਲੀ, ਮੈਂ ਤੁਹਾਨੂੰ ਰਿਕੁਐਸਟ ਕਰ ਰਿਹਾ ਕਿ ਜੇਕਰ ਕਲਸਟਰ ਅਫਸਰ ਤੁਹਾਡੇ ਕੋਲ ਨਹੀਂ, ਸਪੋਜ਼ ਇਹ ਸਾਨੂੰ ਨਹੀਂ ਦੱਸਦਾ, ਇੱਕ ਸਿਚੁਏਸ਼ਨ ਹੋ ਸਕਦੀ ਹੈ ਕਿ ਚਲੋ ਪਿੰਡ 'ਚ ਆ ਗਏ, ਤੁਹਾਡੇ ਨਾਲ ਗੱਲਬਾਤ ਹੋ ਗਈ, ਹੈ ਨਾ, ਤੇ ਉਹਨੇ ਅੱਗੇ ਨਹੀਂ ਗਾਂਹ ਦੱਸਿਆ, SDM ਤਾਂ ਤੁਹਾਡੇ ਕੋਲ ਬੈਠਾ ਹੈ, ਹੈ ਨਾ? ਜਿਵੇਂ ਹੁਣ ਮੈਂ ਤੁਹਾਡੇ ਕੋਲ ਆ ਗਿਆ, ਚਲੋ ਮੈਨੂੰ ਮੌਕਾ ਮਿਲਿਆ ਤੁਹਾਡੇ ਪਿੰਡ ਆ ਕੇ ਤੁਹਾਡੇ ਨਾਲ ਗੱਲਬਾਤ ਹੋ ਗਈ, ਸਿੱਧੀ ਗੱਲਾਂ ਪਤਾ ਲੱਗੀਆਂ। ਤੁਸੀਂ ਕਹਿ ਰਹੇ ਹੋ ਜੀ ਕੋਆਪਰੇਟਿਵ ਤੋਂ ਸੰਦਾਂ ਨਹੀਂ ਮਿਲ ਰਹੀਆਂ, ਜੋ ਵੀ ਗੱਲਾਂ ਹੈਗੀਆਂ, ਉਹਨਾਂ ਦਾ ਹੱਲ ਕੱਢਣ ਵਾਸਤੇ ਬੈਠੇ ਆ ਨਾ।
ਚਲੋ। ਇੱਕ ਗੱਲ ਹੋਰ ਹੈ।
ਇੱਥੇ ਡਾਂਗ ਫਿਰਾਉਣ ਵਾਸਤੇ ਥੋੜ੍ਹਾ ਨਾ ਬੈਠੇ ਆ।
ਨਹੀਂ ਨਹੀਂ, ਮੈਂ ਜਿਹੜੀ ਗੱਲ ਕਰਦਾ ਵੀ ਜੇਕਰ ਆਪਾਂ ਇਹਨਾਂ ਦਾ ਹੱਲ ਲੱਭਣਾ ਜਾਂ ਹੱਲ ਕੱਢਣਾ, ਸੱਚੀ ਇਮਾਨਦਾਰੀ ਨਾਲ ਹੱਲ ਕੱਢਣਾ ਹੈ।
ਹੱਲ ਕੱਢਣ ਵਾਸਤੇ ਬੈਠੇ ਆ। ਇਹ ਸੋਚ ਠੀਕ ਹੈ, ਜੇਕਰ ਹੱਲ ਕੱਢਣਾ ਹੈ, ਉਸ ਤੇ ਆਈਏ।
ਜੇ ਹਾਂ ਜੇ ਹੱਲ ਕੱਢਣਾ ਹੈ ਤਾਂ ਆਪਾਂ ਪਹਿਲਾਂ ਤਾਂ ਆਓ, ਮੈਂ ਹੁਣੇ ਜਾ ਕੇ ਆਇਆ ਉਸ ਮੰਡੀ ਚੋਂ, ਸ਼ੈਲਰ ਦਾ ਮਾਲਕ ਆ, ਕੀ ਹੈ ਮਿੱਤਰੋ ਦਾ ਨਾਂ?
Bansal rice mill.
Bansal rice.
Bansal rice mill.
Rice mill.
ਤੇ ਸਤਪਾਲ ਸਾਧਾ ਵਾਲੇ ਮੰਡੀ ਚੋਂ ਜਾ ਕੇ ਆਏ ਆ। ਉਹ ਵੀਡੀਓ ਦਿਖਾਇਓ ਜਿਹਦੇ ਚ 11 ਆਪਣਾ 13, 14, 15 ਮੋਇਸਚਰ ਤਾਂ 15 ਆ ਰਿਹਾ ਸਰ, 13 ਆ ਰਿਹਾ।
ਮੋਇਸਚਰ। ਕੀ ਕਹਿ ਰਹੇ ਆ ਫਿਰ ਅੱਗੇ?
ਉਹ ਚੱਕ ਹੀ ਨਹੀਂ ਰਹੇ।
ਅੱਛਾ।
ਸਵਾਲ ਤਾਂ ਇੱਥੇ ਆ ADC ਸਰ ਮੇਰੀ ਗੱਲ ਹਾਂ, ਆਓ।
ਆਪਾਂ ਐਂ ਕਰਦੇ ਹਾਂ, ਆਪਾਂ ਵਿਜ਼ਿਟ ਕਰ ਲਾਂਗੇ। ਤੁਸੀਂ ਕਹਿ ਰਹੇ ਹੋ, ਤੁਸੀਂ ਦੇਖੋ, ਮੈਂ ਇੱਥੋਂ ਜਾਣ ਨਹੀਂ ਆਇਆ, ਮੈਂ ਤਾਂ ਵੇਖ ਕੇ ਜਾਵਾਂਗਾ।
Please. ਹਾਂ, ਆਓ।
ਮੈਨੂੰ ਪਤਾ ਲੱਗਿਆ ਕਿ ਇੱਥੇ ਇਸ਼ੂ ਹੈਗਾ, ਤਾਂ ਹੀ ਮੈਂ ਆਇਆ।
ਆ ਦੇਖੋ।
ਆਪਾਂ ਦੇਖ ਲੈਂਦੇ ਹਾਂ, ਚਲੋ ਉੱਥੇ ਜਾ ਕੇ ਮੋਇਸਚਰ ਦੇਖ
ਨਹੀਂ, ਨਹੀਂ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਸਾਰੇ ਇੱਕ ਮਹੀਨਾ ਹੋ ਗਿਆ ਜੀ ਤੁਲਾਈ ਹੁੰਦੀ ਨੂੰ, ਹਜੇ ਮੋਇਸਚਰ ਕਦੋਂ ਵੇਖਾਂਗੇ ਉਹਦਾ ਆਪਾਂ?
ਇਹ ਤਾਂ
ਬਾਕੀ ਜਿਹੜੇ ਤੁਹਾਡੇ ਛੋਟੇ ਬੇਲਰ ਆ, ਉਹਨਾਂ ਦਾ ਮਾਲ ਹੀ ਨਹੀਂ ਕੋਈ ਲਵਾ ਰਿਹਾ।
ਕਿੰਨਾ ਆਇਆ?
ਹਕੂਮਤ ਵਾਲੇ ਉਹ ਘਰੇ ਖੜੇ ਆ, ਕੱਢੇ ਅਗਲਿਆਂ ਦੇ।
13? ਮੋਇਸਚਰ 13 ਜਾਂ 14 ਮੰਨ ਲਓ, ਜਿਹਦਾ 14 ਮੋਇਸਚਰ ਹੈ, 17 ਤੇ ਤੁਲਣਾ ਸੀ।
ਮੈਕਸਿਮਮ 17, 17 ਤੇ ਇਹਨੇ ਤੁਲਣਾ ਸੀ, 13 ਮੋਇਸਚਰ ਜਾਂ 14 ਮੋਇਸਚਰ ਆ ਗਿਆ, ਜਿਹਦਾ 14, 3 ਕਿਲੋ ਝੋਨਾ ਜ਼ਿਮੀਂਦਾਰ ਦਾ ਵੱਧ ਤੁਲ ਗਿਆ ਨਾ। ਮਹਾਰਾਜ, ਉੱਥੇ ਤੁਸੀਂ ਕਿੱਥੇ ਗਏ ਹੋ? ਸਾਡਾ ਪ੍ਰਸ਼ਾਸਨ ਕਿੱਥੇ ਹੈ? ਸਾਡਾ ਡੀਸੀ ਕਿੱਥੇ ਹੈ? ਸਾਡਾ ਏਡੀਸੀ ਕਿੱਥੇ ਹੈ? ਸਾਡਾ ਐਸਡੀਐਮ ਕਿੱਥੇ ਹੈ?
ਸਾਰੇ ਇੱਥੇ ਨੇ ਜੀ।
ਕਿੱਥੇ ਨੇ ਉਹ?
ਗੱਲ ਦੱਸੋ।
ਮੈਂ ਕਹਿੰਦਾ ਉਹਨਾਂ ਦੀ ਅੱਖਾਂ ਮੀਚੀਆਂ, ਕਮਾਲ ਦੀ ਗੱਲ ਹੈ।
ਪਾਈ ਜਾਂਦੇ ਜੀ।
ਕਮਾਲ ਦੀ ਗੱਲ ਹੈ। ਮੈਂ ਹੈਰਾਨ ਹਾਂ ਇਸ ਗੱਲ ਤੋਂ ਕਿ ਏਡੀਸੀ ਨੂੰ ਪਤਾ ਲੱਗਣਾ ਚਾਹੀਦਾ ਕਿ ਉਹ ਆਓ ਨਾ ਮੇਰੇ ਨਾਲ, ਆਓ ਵਿਖਾ ਕੇ ਲਿਆਵਾਂ।
ਚੱਲਦੇ ਆ ਜੀ, ਮੈਂ ਕਿਹੜਾ ਡਰ ਰਿਹਾ, ਮੈਂ ਤਾਂ ਦੇਖਣ ਚੱਲਾਂ। ਚਲੋ, ਚਲੋ, ਚੱਲਦੇ ਆ।
ਆਹ ਕਿਵੇਂ ਪਤਾ ਲੱਗ ਗਿਆ ਦੀ ਵੀਡੀਓ ਬਣੀ ਪਈ?
ਮੈਂ ਸਾਲਾ ਸਾਡੀ ਡਿਊਟੀ ਅਸੀਂ ਕਰਾਂਗੇ।
ਉਹ ਵੀ ਡਿਊਟੀ ਹੈ ਤੁਹਾਡੀ
ਸਾਡੀ ਡਿਊਟੀ ਅਸੀਂ ਕਰਾਂਗੇ।
ਦਿੱਤੀ ਹੈ, "To punish farmer is not a solution."
ਹਾਂ।
ਇਹ ਰਿਪੋਰਟ ਆ ਗ੍ਰੀਨ ਟ੍ਰਿਬਿਊਨਲ ਵਾਲੀ। ਇਹਦੇ ਚ ਆ 11ਵਾਂ, 12ਵਾਂ, 11ਵਾਂ।
ਨਹੀਂ ਤੇ ਅਸੀਂ ਵੀ ਕਹਿੰਦੇ ਜੀ, punishment is not a solution. ਇਹ ਤਾਂ ਫਾਰਮਰ ਨੇ ਆਪ ਬੀੜਾ ਚੱਕਣਾ ਪੈਣਾ ਹੈ ਆਪਣੇ ਮੋਢਿਆਂ ਤੇ ਹੀ ਇਹ ਗੱਲ। Punishment is not a solution, ਇਹ ਤਾਂ ਅਸੀਂ ਵੀ ਕਹਿੰਦੇ ਆ।
ਫੇਰ ਹੋਰ ਲਓ, ਫਿਰ ਹੋਰ ਲਓ ਗੱਲ।
ਸੋਲੂਸ਼ਨ ਤਾਂ ਅੱਗ ਬੁਝਾਉਣਾ ਹੈ ਨਾ, ਅਸੀਂ ਅੱਗ ਬੁਝਾ ਰਹੇ ਹਾਂ, ਇਹ ਸੋਲੂਸ਼ਨ ਹੈ।
ਸੁਣੋ, ਮੈਂ ਕੀ ਕਹਿਣਾ ਹੈ, ਅਸੀਂ ਡੀਸੀਆਂ ਨੂੰ ਵੀ ਕਹਿ ਲਿਆ, ਅਸੀਂ ਉਹਨੂੰ, ਉਹ ਵੱਡੇ ਭੜੂਏ ਨੂੰ ਵੀ ਕਹਿ ਲਿਆ, ਅਸੀਂ ਤਾਂ ਭਗਵੰਤ ਮਾਨ ਨੂੰ ਵੀ, ਉਹ ਵੀ ਆ ਮਰ ਜਾਣ ਦਿਓ, ਇਹਨੂੰ ਕੱਲੀਆਂ ਲਾਈਨਾਂ ਸਾੜ ਲੈਣ। ਤੁਸੀਂ ਇੱਥੇ ਖੜੋ 2 ਮਿੰਟ, ਮੈਂ ਤੁਹਾਡੇ ਸਾਹਮਣੇ ਆ ਲਾਈਨਾਂ ਨੂੰ ਅੱਗ ਲਾਉਣਾ ਆ ਇੰਨੀਆਂ ਕਰੂੰ, ਫਿਰ ਤੁਸੀਂ ਦੱਸੋ ਜੀ ਪੋਲੂਸ਼ਨ ਕਿੰਨਾ ਹੁੰਦਾ ਹੈ।
ਨਹੀਂ ਦੇਖੋ,
ਆਪਾਂ ਅੱਖਾਂ ਦੇ ਸਾਹਮਣੇ ਪਤਾ ਤਾਂ ਲੱਗੇ ਵੀ ਪੋਲੂਸ਼ਨ ਹੁੰਦਾ ਹੈ।
ਦੇਖੋ, ਜਿਹੜਾ ਹੈਗਾ ਨਾ, ਹੁਣ ਇਹ ਸਾਰੀ ਸਾਇੰਟੀਫਿਕ ਜਿਹੜੀ ਉਹ ਟੈਕਨੀਕਲ ਰਿਪੋਰਟ ਹੁੰਦੀਆਂ ਨੇ ਨਾ, ਦੇਖੋ ਸੈਟੇਲਾਈਟ ਉੱਥੇ ਹੈਗੀ, ਇਹਦੀ ਰਿਪੋਰਟ ਭਾਵੇਂ ਤੁਸੀਂ ਇੰਨੀ ਸਾੜ ਲਓ।
ਮੈਂ ਕਹਿੰਦਾ ਉਹ ਨਹੀਂ ਮੈਂ ਕਹਿ ਰਿਹਾ, ਮੈਂ ਉਹ ਨਹੀਂ ਕਹਿ ਰਿਹਾ।
ਮੈਂ ਵੀ ਉਸੇ ਤੇ ਆ ਰਿਹਾ।
ਨਹੀਂ, ਨਹੀਂ,
ਕਿ ਮੈਂ ਉਸ ਚੀਜ਼ ਤੇ ਉਹਨੂੰ ਕੁਆਂਟੀਫਾਈ ਕਰਾਂਗੇ ਜੀ, ਇੱਥੇ ਕਿੰਨਾ ਕਾਰਬਨ ਡਾਈਆਕਸਾਈਡ ਆ ਰਿਹਾ ਬਾਹਰ, ਹੈ ਨਾ, ਉਸ ਤੇ ਤਾਂ ਕੱਲ ਨੂੰ
ਹੁਣ ਤੁਹਾਡਾ ਆਫਿਸ ਵੀ, ਤੁਹਾਡਾ ਆਫਿਸ ਵੀ ਫਰੀਦਕੋਟ ਹੀ ਹੈ। ਫਰੀਦਕੋਟ ਮੰਡੀ ਦੇ ਵਿੱਚ ਉਹ ਮੇਰੇ ਵਾਲੀ ਕੜੀ, ਉਹ ਮੇਰੇ ਵਾਲਾ ਫੋਨ ਨਹੀਂ ਚੱਕ, ਉਹਦੇ ਵਿੱਚੋਂ ਗੱਡੀ 'ਚ ਜਾਊਗਾ।
ਆ ਲੈ, ਆ ਲੈ।
ਉਹਦੇ ਤੋਂ
ਲਿਫਟਿੰਗ ਚੱਲ ਰਹੀ ਹੈ, ਲਿਫਟਿੰਗ ਅਸੀਂ 10,000 ਐਮਟੀ ਚੱਕੇ।
ਮੈਂ ਕਹਿੰਦਾ